ਬੰਦੀ ਸਿੰਘ ਜਿਹੜੇ ਸਜ਼ਾ ਪੂਰੀ ਕਰ ਚੁੱਕੇ ਆ, ਰਿਹਾ ਕਿਉਂ ਨਹੀਂ ਹੁੰਦੇ? ਜਿਹੜੇ ਨੌਜਵਾਨ ਨਜ਼ਰ ਆ ਰਹੇ ਨੇ, ਇਹਨਾਂ ਨੇ ਰੋਸ ਦੇ ਵਜੋਂ ਇੱਕ ਤੇ ਕਾਲੇ ਕੱਪੜੇ ਪਾਏ ਆ ਤੇ ਗਲ ਦੇ ਵਿੱਚ ਰੱਸਾ ਪਾਇਆ।
ਪਹਿਲਾਂ ਸਾਨੂੰ ਸਿੱਖੀ ਹੈ, ਬਾਅਦ ਚ ਕਿਸਾਨੀ ਹੈ। ਸਰਕਾਰਾਂ ਚਾਹੇ ਜਿੰਨੇ ਮਰਜ਼ੀ ਤਾਨਾਸ਼ਾਹੀ ਢਾ ਲੈਣ, ਪੰਜਾਬ ਦੇ ਵਾਰਸ ਕਦੇ ਵੀ ਜਿਹੜਾ ਸੰਘਰਸ਼, ਜਿਹੜਾ ਕੁਰਬਾਨੀਆਂ ਮੰਗਦਾ, ਕੁਰਬਾਨੀਆਂ ਦੇਣ ਤੋਂ ਨਹੀਂ ਹਟਣਗੇ।
ਇਹ ਜਿਹੜਾ ਰੱਸਾ ਪਾਉਣ ਦਾ ਤੁਹਾਡਾ ਕੀ ਸੀ ਸੰਕੇਤ ਦੇਣਾ ਚਾਹੁੰਦੇ ਹੋ?
ਇੱਕ ਨਾ ਬਲੇਟ ਮਾਰ ਕੇ ਮੈਂ ਇਹਦੇ ਉੱਪਰ ਖੂਨ ਲਾਇਆ, ਇਸ ਲਈ ਲਾਇਆ ਕਿਉਂਕਿ ਆ ਤੁਸੀਂ ਦੇਖ ਸਕਦੇ ਹੋ ਨਿਸ਼ਾਨ, ਕਿਉਂਕਿ ਅਸੀਂ ਨਹੀਂ ਡਰਦੇ। ਰਾਜੀਵ ਗਾਂਧੀ ਨੂੰ ਜਿੰਨਾ ਮਾਰਿਆ ਉਹ ਛੁਡਵਾ ਕੇ ਅਗਲੇ ਲੈ ਗਏ। ਸਿੱਖਾਂ ਨਾਲ ਦੋਹਰਾ ਮਾਪਦੰਡ ਕਿਉਂ ਕੀਤਾ ਜਾਂਦਾ? ਜੇ ਤਾਂ ਸਿੱਖ ਕੋਈ ਲੰਗਰ ਲਾਉਂਦਾ ਆ ਜਾਂ ਇਹ ਅੱਸੀ ਪਰਸੈਂਟ ਤੋਂ ਉੱਪਰ ਸਾਡੀਆਂ ਕੁਰਬਾਨੀਆਂ ਨੇ, ਚੀਨ ਦੇ ਬਾਰਡਰਾਂ ਜਾ ਕੇ ਸ਼ਹੀਦ ਹੁੰਦਾ, ਫਿਰ ਤਾਂ ਅਸੀਂ ਫਰਿਸ਼ਤੇ ਹਾਂ ਜੀ।
ਚੰਡੀਗੜ੍ਹ ਮੋਹਾਲੀ ਬਾਰਡਰ ਤੇ ਕੌਮੀ ਇਨਸਾਫ ਮੋਰਚੇ ਲਈ ਇਕੱਠੇ ਹੋਏ ਲੋਕ ਨੇ ਉਹ ਜਿਹੜੇ ਕਹਿੰਦੇ ਆ ਸਾਡੇ ਨਾਲ ਵਧੀਕੀਆਂ ਹੁੰਦੀਆਂ, ਬੰਦੀ ਸਿੰਘ ਜਿਹੜੇ ਸਜ਼ਾ ਪੂਰੀ ਕਰ ਚੁੱਕੇ ਆ, ਰਿਹਾ ਕਿਉਂ ਨਹੀਂ ਹੁੰਦੇ? ਔਰ ਇਸ ਦੇ ਨਾਲ ਪਾਵਨ ਸਰੂਪਾਂ ਦੀ ਜਿਹੜੀ ਬੇਅਦਬੀ ਹੁੰਦੀ ਹੈ ਉਸ ਦਾ ਇਨਸਾਫ ਲੈਣ ਦੀ ਖਾਤਰ ਦੋ ਸਾਲ ਪੂਰੇ ਹੋ ਚੁੱਕੇ ਐ ਇਸੇ ਥਾਂ ਦੇ ਉੱਤੇ ਮੋਰਚਾ ਲਾਇਆ ਨੂੰ। ਇਸ ਵਕਤ ਜਿਹੜੇ ਨੌਜਵਾਨ ਨਜ਼ਰ ਆ ਰਹੇ ਨੇ, ਇਹਨਾਂ ਨੇ ਰੋਸ ਦੇ ਵਜੋਂ ਇੱਕ ਤੇ ਕਾਲੇ ਕੱਪੜੇ ਪਾਏ ਆ ਤੇ ਗਲ ਦੇ ਵਿੱਚ ਰੱਸਾ ਪਾਇਆ। ਇਹ ਸੰਕੇਤਕ ਤੌਰ ਤੇ ਕਹਿਣਾ ਕੀ ਚਾਹੁੰਦੇ ਆ, ਇਹਨਾਂ ਨੇ ਕਿਉਂ ਕੀਤਾ, ਇਹ ਸਾਰੀ ਗੱਲਬਾਤ ਇਹਨਾਂ ਨਾਲ ਕਰਾਂਗੇ। ਬਾਈ ਜੀ, ਤੁਸੀਂ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਕਦੋਂ ਤੁਸੀਂ ਇਸ ਮੋਰਚੇ ਦਾ ਹਿੱਸਾ ਬਣੇ ਹੋ ਤੇ ਕਿੱਥੋਂ ਆਏ ਹੋ?
ਦੇਖੋ ਜੀ, ਮੈਂ ਜ਼ਿਲ੍ਹਾ ਫਿਰੋਜ਼ਪੁਰ ਤੋਂ ਆਇਆ, ਜੱਸਾ ਸਿੰਘ ਮਾਛੀਵਾੜਾ ਮੇਰਾ ਨਾਂ ਹੈ।
ਜੀ।
ਕਿਸਾਨ ਜਥੇਬੰਦੀ 'ਚ ਵੀ ਕੰਮ ਕਰਦੇ ਆ, ਖਨੌਰੀ ਬਾਰਡਰ ਤੋਂ ਬਾਪੂ ਗੁਰਚਰਨ ਸਿੰਘ ਜੀ ਦੀ ਕਾਲ ਤੇ ਇੱਥੇ ਆਏ ਆ।
ਜੀ।
ਸਾਡਾ ਦੋਨਾਂ ਫੋਰਮਾਂ ਬੰਨੇ ਫਰਜ਼ ਬਣਦਾ।
ਜੀ।
ਪਹਿਲਾਂ ਸਾਨੂੰ ਸਿੱਖੀ ਹੈ, ਬਾਅਦ ਚ ਕਿਸਾਨੀ ਹੈ।
ਜੀ।
ਠੀਕ ਹੈ ਜੀ। ਇਹ ਗੱਲ ਜਿਹੜੀ ਰੋਸ ਦੀ ਗੱਲ ਹੈ, ਅਸੀਂ ਹਕੂਮਤ ਨੂੰ, ਤਾਨਾਸ਼ਾਹੀ ਹਕੂਮਤ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਸ਼ਹੀਦ ਊਧਮ ਸਿੰਘ, ਸ਼ਹੀਦ ਭਗਤ ਸਿੰਘ ਦੇ ਵਾਰਸ ਹਾਂ।
ਜੀ।
ਪਿਛਲੇ ਦਸ ਦਿਨ ਹੋਏ ਆ ਸਾਡੇ ਗੁਰੂ ਗੋਬਿੰਦ ਸਿੰਘ ਜੀ ਦਾ ਸ਼ਹੀਦੀ ਹਫ਼ਤਾ ਜਿਹੜਾ ਲੰਘ ਗਿਆ ਲੰਘਿਆ, ਆਪ ਸਭ ਨੂੰ ਵੀ ਦੇਖਿਆ ਹੈਗਾ ਕਿ ਸਾਡੇ ਗੁਰੂਆਂ ਨੇ ਸਾਡੇ ਹੱਕਾਂ, ਸਾਨੂੰ ਹੱਕਾਂ ਲਈ ਲੜਨਾ ਸਿਖਾਇਆ ਤੇ ਆਪਾਂ ਉਹਨਾਂ ਦੇ ਪਾਏ ਪੂਰਨਿਆਂ ਤੇ ਅਸੀਂ ਲੜ ਰਹੇ ਹਾਂ।
ਜੀ। ਜੀ।
ਪਰ ਇਹ ਇੱਕ ਰੋਸ ਹੈ ਕਿ ਸਰਕਾਰਾਂ ਚਾਹੇ ਜਿੰਨੇ ਮਰਜ਼ੀ ਤਾਨਾਸ਼ਾਹੀ ਢਾ ਲੈਣ, ਪੰਜਾਬ ਦੇ ਵਾਰਸ ਕਦੇ ਵੀ ਜਿਹੜਾ ਸੰਘਰਸ਼, ਜਿਹੜਾ ਕੁਰਬਾਨੀਆਂ ਮੰਗਦਾ, ਕੁਰਬਾਨੀਆਂ ਦੇਣ ਤੋਂ ਨਹੀਂ ਹਟਣਗੇ।
ਲੋਕਾਂ ਲਈ ਕੁਰਬਾਨੀਆਂ ਦੇਣ ਵਾਲੇ ਕੁਝ ਹਸਤੀਆਂ ਦਾ ਤੁਸੀਂ ਨਾਮ ਲਿਆ ਤੇ ਉਹਨਾਂ ਦੇ ਗਲਾਂ ਵਿੱਚ ਵੀ ਕਿਸੇ ਵੇਲੇ ਬੇੜੀਆਂ ਪਈਆਂ, ਗਲਾਂ 'ਚ ਰੱਸੇ ਪਏ। ਇਹ ਜਿਹੜਾ ਰੱਸਾ ਪਾਉਣ ਦਾ ਤੁਹਾਡਾ ਕੀ ਸੀ ਸੰਕੇਤ ਦੇਣਾ ਚਾਹੁੰਦੇ ਹੋ ਤੁਸੀਂ ਕਿ ਸਾਡਾ ਰੋਸ ਕੀ ਹੈ?
ਦੇਖੋ ਜੀ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਸੁਬਾਹ ਇੱਕ ਨਾ ਬਲੇਟ ਮਾਰ ਕੇ ਮੈਂ ਇਹਦੇ ਉੱਪਰ ਖੂਨ ਲਾਇਆ, ਇਸ ਲਈ ਲਾਇਆ ਕਿਉਂਕਿ ਆ ਤੁਸੀਂ ਦੇਖ ਸਕਦੇ ਹੋ ਨਿਸ਼ਾਨ, ਕਿਉਂਕਿ ਅਸੀਂ ਨਹੀਂ ਡਰਦੇ, ਕਿਉਂਕਿ ਸਾਡਾ ਸੰਵਿਧਾਨ ਇਹ ਕਹਿੰਦਾ ਹੈ ਕਿ ਜਿਹੜੇ ਕੋਈ ਵੀ ਚਾਹੇ ਕੁਛ ਕੋਈ ਵੀ ਕ੍ਰਿਮੀਨਲ ਅੱਤਵਾਦੀ ਜੋ ਵੀ ਹੋਵੇ, ਸਰਕਾਰ ਮੁਤਾਬਿਕ ਅਸੀਂ ਅੱਤਵਾਦੀ ਹਾਂ, ਕੋਈ ਵੀ ਜਿੱਡਾ ਮਰਜ਼ੀ ਕੇਸ ਹੋਵੇ, ਜਿੱਦਾਂ ਸਰਸੇ ਵਾਲਾ ਬਾਬਾ ਪਰ ਜ਼ਮਾਨਤ ਦੇ ਬਾਹਰ ਆ ਜਾਂਦਾ, ਪਖੰਡੀ ਸਾਧ, ਇੱਥੋਂ ਤੱਕ ਰਾਜੀਵ ਗਾਂਧੀ ਨੂੰ ਜਿੰਨਾ ਮਾਰਿਆ ਉਹ ਛੁਡਵਾ ਕੇ ਅਗਲੇ ਲੈ ਗਏ, ਠੀਕ ਹੈ ਜੀ।
ਪਖੰਡੀ ਸਾਧ।
ਪਰ ਸਿੱਖਾਂ ਨਾਲ ਦੋਹਰਾ ਮਾਪਦੰਡ ਕਿਉਂ ਕੀਤਾ ਜਾਂਦਾ? ਜੇ ਤਾਂ ਸਿੱਖ ਕੋਈ ਲੰਗਰ ਲਾਉਂਦਾ ਆ ਜਾਂ ਇਹ ਅੱਸੀ ਪਰਸੈਂਟ ਤੋਂ ਉੱਪਰ ਸਾਡੀਆਂ ਕੁਰਬਾਨੀਆਂ ਨੇ, ਚੀਨ ਦੇ ਬਾਰਡਰਾਂ ਜਾ ਕੇ ਸ਼ਹੀਦ ਹੁੰਦਾ, ਫਿਰ ਤਾਂ ਅਸੀਂ ਫਰਿਸ਼ਤੇ ਹਾਂ ਜੀ, ਤਾਂ ਅਸੀਂ ਦੇਸ਼ ਦੇ ਬਹੁਤ ਵਧੀਆ ਰਾਖੇ ਆ ਜੀ, ਰਖਵਾਲੇ। ਜਦੋਂ ਅਸੀਂ ਹੱਕ ਮੰਗਣੇ ਆ, ਹੱਕ ਅਸੀਂ ਸੰਵਿਧਾਨ ਮੁਤਾਬਕ ਮੰਗਣੇ ਆ। ਜਦੋਂ ਬਾਬਾ ਸਾਹਿਬ ਅੰਬੇਦਕਰ ਨੇ ਮਾਸਟਰ ਤਾਰਾ ਸਿੰਘ ਜੀ ਨੂੰ, ਜਦੋਂ ਸਾਡਾ ਹਿੰਦੁਸਤਾਨ ਪਾਕਿਸਤਾਨ ਬਣਿਆ, ਮੈਂ ਜਨਰਲ ਨੌਲੇਜ 'ਚ ਵਾਅਦਾ ਕਰਦਿਆਂ, ਉੱਨੀ ਸੌ ਛਿਆਲੀ ਦੇ ਵਿੱਚ ਮਾਸਟਰ ਤਾਰਾ ਸਿੰਘ ਜੀ ਨੇ ਲਾਹੌਰ ਦੇ ਵਿੱਚ ਖਾਲਿਸਤਾਨ ਦਾ ਝੰਡਾ ਚੜਾਇਆ ਸੀ। ਲਾਹੌਰ ਵਿੱਚ ਹਿਸਟਰੀ ਹੈ, ਪੜ੍ਹ ਲਿਆ ਜੇ ਤੁਸੀਂ। ਪਰ ਉਹਨਾਂ ਨੂੰ ਇਹ ਭਰੋਸੇ 'ਚ ਲੈ ਕੇ ਕਿ ਤੁਸੀਂ ਇੱਕ ਵਾਰੀ ਸਾਡੇ ਵਾਲੇ ਪਾਸੇ ਆ ਜਾਓ, ਉਸ ਤੋਂ ਬਾਅਦ ਆਪਾਂ ਤੁਹਾਡਾ ਇੱਕ ਅਲੱਗ ਸਟੇਟ ਬਣਾ ਦਿਆਂਗੇ, ਅਲੱਗ ਸੋਰੀ ਖਾਲਿਸਤਾਨ ਬਣਾ ਦਿਆਂਗੇ ਤੁਹਾਡਾ। ਜਦੋਂ ਮਾਸਟਰ ਤਾਰਾ ਸਿੰਘ ਨੂੰ ਭਰੋਸੇ 'ਚ ਲਿਆ ਜਾਂਦਾ, ਕਈ ਵਿਦਵਾਨ ਕਹਿ ਦਿੰਦੇ ਆ ਕਿ ਉਹਨਾਂ ਨੂੰ ਲਾਲਚ ਆ ਗਿਆ ਗੱਦੀ ਦਾ, ਪਰ ਇਹ ਚੀਜ਼ ਨੂੰ ਆਪਾਂ ਨੂੰ ਸਰਚ ਕਰਨਾ ਚਾਹੀਦਾ। ਜਦੋਂ ਇੱਧਰ ਆ ਜਾਂਦੇ ਆ, ਫਿਰ ਮਾਸਟਰ ਆਪਣੇ ਬਾਬਾ ਸਾਹਿਬ ਅੰਬੇਦਕਰ ਉਹਨਾਂ ਨਾਲ ਸੰਪਰਕ 'ਚ ਆਉਂਦੇ ਆ, ਉਹਨਾਂ ਨੂੰ ਇਹ ਕਹਿੰਦੇ ਆ ਵੀ ਖਾਲਿਸਤਾਨ ਤਾਂ ਨਹੀਂ ਬਣ ਸਕਦਾ ਤੁਹਾਡਾ, ਪਰ ਭਾਸ਼ਾ ਦੇ ਆਧਾਰ ਤੇ ਤੁਹਾਡਾ ਇੱਕ ਪੰਜਾਬ ਵੱਖਰਾ ਸੂਬਾ ਬਣ ਸਕਦਾ ਤੇ ਉਹ ਤੁਹਾਡਾ ਅਸੀਂ ਇਹ ਸੂਬਾ ਬਣਾ ਰਹੇ ਹਾਂ। ਪਰ ਉਹਦੇ 'ਚ ਮਾਸਟਰ ਤਾਰਾ ਸਿੰਘ ਨੇ ਜਿਹੜੀ ਆਪਦੀ ਨਾਰਾਜ਼ਗੀ ਜਤਾਈ, ਪਰ ਉਹਨਾਂ ਨੂੰ ਖੁਸ਼ ਕਰਨ ਦੇ ਲਈ ਮੈਂ ਕਹਾਂਗਾ, ਕਿਉਂਕਿ ਉਹ ਗੱਲਾਂ ਕਹਿੰਦੇ ਸੀ ਵੀ ਜੇ ਸੌ ਪਰਸੈਂਟ ਅਧਿਕਾਰ ਮਿਲਣਗੇ, ਸੱਠ ਪਰਸੈਂਟ ਪੰਜਾਬ ਨੂੰ ਅਧਿਕਾਰ ਜਿਹੜੇ ਆ ਪਹਿਲ ਦੇ ਆਧਾਰ ਤੇ ਦਿੱਤੇ ਜਾਣਗੇ, ਜਿਹੜੇ ਕਿ ਸਾਡੇ ਕੋਲੋਂ ਖੋਹ ਲਏ ਗਏ, ਜਿਵੇਂ ਕਿ ਵਿੱਚੋਂ ਹਿਮਾਚਲ ਕੱਢ ਦਿੱਤਾ ਗਿਆ, ਹਰਿਆਣਾ ਕੱਢ ਦਿੱਤਾ ਗਿਆ, ਹੁਣ ਛੋਟਾ ਜਿਹਾ ਪੰਜਾਬ ਰਹਿ ਗਿਆ। ਉਹ ਵੀ ਆਪਣੇ ਉੱਥੇ ਪ੍ਰਧਾਨ ਸਾਹਿਬ ਜੀ ਦੱਸ ਰਹੇ ਸੀ, ਮੈਂ ਉਹਨੂੰ ਮੈਨੂੰ ਨਾਮ ਭੁੱਲ ਗਿਆ, ਜਦੋਂ ਅਸੀਂ ਅੱਗੇ ਗਏ ਹਾਂ, ਜਦੋਂ ਬਾਪੂ ਗੁਰਚਰਨ ਸਿੰਘ ਦੀ ਗ੍ਰਿਫਤਾਰੀ ਹੋਈ ਹੈ, ਉਹ ਦੱਸ ਰਹੇ ਸੀਗੇ, ਨਹੀਂ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਕਿ ਇਹ ਚੰਡੀਗੜ੍ਹ ਨੂੰ ਇੱਕ ਸਟੇਟ ਬਣਾਉਣਾ ਚਾਹੁੰਦੇ ਆ, ਕੁਛ ਪਠਾਨਕੋਟ ਦਾ ਸਾਰਾ ਏਰੀਆ, ਕੁਛ ਹਿਮਾਚਲ ਦਾ ਏਰੀਆ, ਕੁਝ ਗੁਰਦਾਸਪੁਰ ਸੰਗਰੂ ਗੁਰਦਾਸਪੁਰ ਦਾ ਏਰੀਆ ਵਿੱਚ ਰਲਾ ਕੇ ਅਲੱਗ ਸਟੇਟ ਬਣਾਉਣਗੇ, ਪੰਜਾਬ ਨੂੰ ਹੋਰ ਛੋਟਾ ਕਰਨਾ ਚਾਹੁੰਦੇ ਆ। ਦੇਖੋ ਸੰਵਿਧਾਨ 'ਚ ਕੀ ਲਿਖਿਆ। ਇਹ ਤਾਨਾਸ਼ਾਹੀ ਸਰਕਾਰ ਜਦੋਂ ਦੀ ਆਈ ਆ, ਘੱਟ ਤੋਂ ਘੱਟ ਜਿਹੜੇ ਦਸ ਸਾਲ, ਹੁਣ ਗਿਆਰ੍ਹਵਾਂ ਸਾਲ ਮੋਦੀ ਸਰਕਾਰ ਨੂੰ ਲੱਗਾ, ਇਹਨੇ ਤੇ ਇੰਨਾ ਕੁ ਘਾਣ ਕਰਤਾ ਸਾਡੇ ਸੰਵਿਧਾਨ ਦਾ ਵੀ, ਜੋ ਸੰਵਿਧਾਨ ਮੁਤਾਬਕ ਸਾਨੂੰ ਮਿਲਿਆ ਸੀ, ਹੱਕ ਮਿਲੇ ਸੀ। ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਸੋਸ਼ਲ ਮੀਡੀਆ ਰਾਹੀਂ, ਇਹ ਸਾਡੇ ਪਤੇ ਦੀ ਗੱਲ ਹੈ। ਜਦੋਂ ਰਾਜਸਥਾਨ 'ਚ ਅਸੀਂ ਕੋਠੀਆਂ ਪਾਉਂਦੇ, ਅਸੀਂ ਪੱਥਰ ਲੈ ਕੇ ਆਉਂਦੇ ਹਾਂ, ਉਹ ਇੱਕ ਕੁਦਰਤੀ ਖਾਨ ਹੈ, ਜ਼ਮੀਨ 'ਚੋਂ ਨਿਕਲਦਾ। ਹਾਲਾਂਕਿ ਪੱਥਰ ਬਿਨਾਂ ਅਸੀਂ ਰਹਿ ਸਕਦੇ ਹਾਂ, ਅਸੀਂ ਸਰਵਾਈਵ ਕਰ ਸਕਦੇ ਹਾਂ। ਉਸ ਤੋਂ ਬਾਅਦ ਅਸੀਂ ਹਿਮਾਚਲ ਜਾਂਦੇ ਹਾਂ, ਉੱਥੋਂ ਅਸੀਂ ਸੀਮਟ ਲੈ ਕੇ ਆਉਂਦੇ ਹਾਂ ਘਰ ਪਾਉਣ ਵਾਸਤੇ। ਹਾਲਾਂਕਿ ਘਰ ਬਿਨਾਂ ਵੀ ਅਸੀਂ ਰਹਿ ਸਕਦੇ ਹਾਂ, ਸੀਮਟ ਬਿਨਾਂ ਰਹਿ ਸਕਦੇ ਹਾਂ, ਤੰਬੂ ਝੁੱਗੀਆਂ 'ਚ ਖਾਲਸੇ ਪਹਿਲਾਂ ਵੀ ਰਹਿੰਦੇ ਆਏ ਆ।
ਤੀਸਰੀ ਗੱਲ ਹੈ ਕਿ ਜਿਹੜਾ ਪਾਣੀ ਹੈ, ਹਿਮਾਚਲ ਵਾਲੇ ਵੀ ਸਾਡੇ ਤੋਂ ਪੈਸੇ ਲੈਂਦੇ ਆ ਸੀਮੈਂਟ ਬਜਰੀ ਦੇ, ਰਾਜਸਥਾਨ ਵਾਲੇ ਪੱਥਰ ਦੇ ਲੈਂਦੇ ਆ, ਪਰ ਜਿਹੜਾ ਪਾਣੀ ਹੈ, ਪਾਣੀ ਦਾ ਜਿੰਦੇ ਬਿਨਾਂ ਬੰਦਾ ਰਹਿ ਨਹੀਂ ਸਕਦਾ। ਪਾਣੀ ਦਾ ਜਿਹੜਾ ਪੰਜਾਬ ਦਾ ਅਧਿਕਾਰ ਹੈ, ਸਾਨੂੰ ਪਾਣੀ ਦਾ ਮੁੱਲ ਕਿਉਂ ਨਹੀਂ ਪੁੱਛਦਾ ਮਿਲਦਾ? ਇਹ ਅਸੀਂ ਨੌਜਵਾਨ ਪੁੱਛ ਰਹੇ ਹਾਂ ਜੀ। ਮੈਂ ਇਸ ਚੀਜ਼ ਦੇ ਸਰਚ ਕੀਤੀ ਹੈ।
ਇਹ ਜਿਹੜੇ ਸਮੇਂ-ਸਮੇਂ ਦੇ ਉੱਤੇ ਸੱਤਾ ਦੇ ਵਿੱਚ ਆਇਆ, ਤੁਹਾਨੂੰ ਲੱਗਦਾ ਹੈ ਕਿ ਚਾਹੇ ਉਹ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਭਾਜਪਾ ਸੀ, ਫਿਰ ਕਾਂਗਰਸ, ਹੁਣ ਝਾੜੂ ਵਾਲੀ ਪਾਰਟੀ ਹੈ, ਇਹਨਾਂ ਤਿੰਨਾਂ ਵਿੱਚੋਂ ਕਿਸੇ ਨੇ ਪਹਿਰਾ ਦਿੱਤਾ ਨੇੜੇ ਤੇੜੇ?
ਦੇਖੋ ਜੀ, ਜਦੋਂ ਤਾਂ ਹਰਿਆਣੇ 'ਚ ਇਲੈਕਸ਼ਨ ਹੁੰਦੇ ਆ ਜੀ, ਕੋਈ ਵੀ ਪਾਰਟੀ ਹੈ, ਚਾਹੇ ਕਾਂਗਰਸੀ ਹੈ ਚਾਹੇ ਅਕਾਲੀ, ਲੀਡਰਾਂ ਦੇ ਦੋਹਰੇ ਚਿਹਰੇ। ਇਹੀ bhagwant mann ਇੱਥੇ ਜਦੋਂ ਇਲੈਕਸ਼ਨ ਸੀਗੇ ਆ ਦੋ ਹਜ਼ਾਰ ਬਾਈ ਵਾਲੇ, ਕਹਿੰਦੇ ਅਸੀਂ ਪੰਜਾਬ ਨੂੰ ਪਾਣੀ ਨਹੀਂ ਦੇਣਾ, ਐਸ ਵਾਈ ਐਲ ਨਹਿਰ ਯਾਦ ਆ ਜਾਂਦੀ। ਜਦੋਂ ਹਰਿਆਣੇ 'ਚ ਸਪੀਚ ਦਿੰਦੇ ਆ ਜਿਹੜੇ ਹੁਣ ਇਲੈਕਸ਼ਨ ਲੰਘਿਆ, ਉਦੋਂ ਕਹਿੰਦੇ ਆ ਜੀ ਤੁਸੀਂ ਸਾਡੀ ਸਰਕਾਰ ਬਣਾਓ ਜੀ, ਅਸੀਂ ਐਸ ਵਾਈ ਐਲ ਨਹਿਰ ਚਲਵਾ ਕੇ ਤੁਹਾਨੂੰ ਪਾਣੀ ਦਿਆਂਗੇ। ਦੇਖੋ, aam aadmi party ਤੇ ਤਾਂ ਮੈਂ ਇਹਨਾਂ ਤੇ ਬੋਲਣਾ ਵੀ ਆਪਾਂ ਨੂੰ ਮੈਂ ਚੰਗਾ ਨਹੀਂ ਸਮਝਦਾ। ਇਹਨਾਂ ਨੇ ਕਿਹਾ ਸੀ ਚਾਰ ਹਫ਼ਤਿਆਂ ਹਫ਼ਤਿਆਂ 'ਚ ਨਸ਼ਾ ਬੰਦ ਕਰਾਂਗੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਦਵਾਵਾਂਗੇ। ਢਾਈ ਸਾਲ ਹੋ ਗਏ, ਨਾ ਚਾਰ ਹਫ਼ਤਿਆਂ 'ਚ ਨਸ਼ਾ ਬੰਦ ਹੋਇਆ ਤੇ ਨਾ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਮਿਲਿਆ। ਮੈਂ ਉਹਨਾਂ ਲੋਕਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਤੁਹਾਡੇ ਚੈਨਲ ਰਾਹੀਂ, ਧੰਨਵਾਦ ਕਰਦਾ ਤੁਹਾਡੇ ਚੈਨਲ ਦਾ। ਅਸੀਂ ਇਕਵੰਜਾ ਹਜ਼ਾਰ ਸਕੀਮ ਨਹੀਂ ਲੈਣੀ। ਅਸੀਂ ਇੱਕੀ ਇੱਕੀ ਹਜ਼ਾਰ ਰੁਪਈਆ ਜਿਹੜਾ ਲੜਕੀਆਂ ਨੂੰ ਮਿਲਦਾ ਆਪਦਾ ਕੰਮ ਚਲਾਉਣ ਵਾਸਤੇ, ਸਾਨੂੰ ਉਹ ਨਹੀਂ ਚਾਹੀਦਾ। ਸਾਨੂੰ ਦਾਣੇ ਨਹੀਂ ਚਾਹੀਦੇ, ਸਾਨੂੰ ਪੈਨਸ਼ਨਾਂ ਨਹੀਂ ਚਾਹੀਦੀਆਂ, ਸਾਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਈਆ ਤਨਖਾਹਾਂ ਚਾਹੀਦੀਆਂ ਸਾਡੀਆਂ ਨੌਜਵਾਨ ਲੜਕੀਆਂ ਨੂੰ ਆਪਦਾ ਰੁਜ਼ਗਾਰ ਚਲਾਉਣ ਵਾਸਤੇ। ਸਾਨੂੰ ਇਹ ਹੈਲਥ ਐਜੂਕੇਸ਼ਨ ਫ੍ਰੀ ਚਾਹੀਦੀ ਹੈ। ਨਾ ਤਾਂ ਕਿਸੇ ਸਰਕਾਰ ਨੇ ਅਜੇ ਤੱਕ ਹੈਲਥ ਐਜੂਕੇਸ਼ਨ ਫ੍ਰੀ ਕੀਤੀ ਹੈ, ਨਾ ਹੀ ਕਰਨੀ, ਕਿਉਂਕਿ ਜੇ ਹੈਲਥ ਐਜੂਕੇਸ਼ਨ ਫ੍ਰੀ ਹੋਊਗੀ, ਸਾਡੀ ਮੰਗ ਹੈ ਸਾਨੂੰ ਨੌਜਵਾਨਾਂ ਨੂੰ ਪਿੰਡਾਂ ਸ਼ਹਿਰਾਂ 'ਚ ਇਹਨਾਂ ਕੈਬਨਿਟ ਮੰਤਰੀਆਂ ਨੂੰ ਜਾਂ ਐਮ ਐਲ ਏ ਮੌਜੂਦਾ ਸਰਕਾਰਾਂ ਨੂੰ ਸਵਾਲ ਪੁੱਛਣੇ ਚਾਹੀਦੇ ਆ।
ਫਿਰ ਉਹ ਸਰਕਾਰ ਦੇ ਦਾਅਵੇ ਝੂਠੇ ਜਿਹੜੇ ਕਹਿੰਦੇ ਸਿੱਖਿਆ ਵੀ ਕ੍ਰਾਂਤੀ ਆ ਗਈ ਹੈ, ਹੈਲਥ ਫੈਸਿਲਿਟੀ 'ਚ ਵੀ ਕ੍ਰਾਂਤੀ ਆ ਗਈ ਹੈ, ਮੁਹੱਲਾ ਕਲੀਨਿਕ ਦੱਸੋ ਕਿੱਥੇ ਚਾਹੀਦਾ ਉੱਥੇ ਬਣਾ ਦਿੰਦੇ ਆ।
ਦੇਖੋ ਜੀ, ਤੁਸੀਂ ਪਿੱਛੇ ਕਰਕੇ ਜਿਹੜੀ ਪਟਵਾਰੀਆਂ ਦੇ ਇੱਕ ਗਰੁੱਪ ਬਣਿਆ ਸੀਗਾ, ਇੱਕ ਪਟਵਾਰੀ ਵੀਰ ਦਾ ਮੈਨੂੰ ਨਾਮ ਯਾਦ ਨਹੀਂ, ਕਹਿੰਦੇ ਸੀ ਭਗਵੰਤ ਮਾਨ ਸਰਕਾਰ ਨੇ ਇਹ ਗੱਲ ਕਹਿ ਦੀ ਤੁਸੀਂ ਝੂਠੇ ਜਿਹੜੇ ਕਿ ਤਿਆਰ ਕਰੋ, ਤੁਸੀਂ ਵੀ ਇੱਕ ਝੂਠਾ ਆਪਣਾ ਤਿਆਰ ਕਰੋ, ਤੁਸੀਂ ਵੀ ਦਸਤਾਵੇਜ਼ ਦਸਤਾਵੇਜ਼ ਵੀ ਅਸੀਂ ਟੇਲਾਂ ਤੇ ਵੀ ਪਾਣੀ ਪਹੁੰਚਾਤਾ, ਟੇਲ ਉਹਨੂੰ ਕਹਿੰਦੇ ਵੀ ਜਿੱਥੇ ਕਦੀ ਨਹੀਂ ਪਹੁੰਚਿਆ, ਠੀਕ ਹੈ।
ਦਸਤਾਵੇਜ਼ ਆਲਾ
ਉਸ ਤੋਂ ਬਾਅਦ ਸੌ ਪਰਸੈਂਟ ਪਾਣੀ ਸ਼ੋਅ ਕਰ ਦਿਓ ਤੇ ਹਰਿਆਣੇ 'ਚ ਇਲੈਕਸ਼ਨ ਹੈ ਤਾਂ ਜੋ ਅਸੀਂ ਹਰਿਆਣੇ ਨੂੰ ਪਾਣੀ ਦੇ ਸਕੀਏ। ਤੇ ਤੁਸੀਂ ਮੈਂ ਕਹਿੰਦਾ ਵੀ ਮੇਰੇ ਮੇਰੇ ਖੇਤਾਂ ਵਿੱਚ ਇੱਕ ਕਿਲੋਮੀਟਰ ਦੂਰ ਹੈ ਨਹਿਰ, ਪਾਣੀ ਲੱਗਦਾ ਸੀ ਬਾਈ, ਕੋਈ ਨਹੀਂ ਉੱਥੇ ਪਹੁੰਚਿਆ, ਸਭ ਹਵਾ 'ਚ ਗੱਲਾਂ ਨੇ। ਸਾਡੇ ਨਾਲ ਤਾਂ ਗੱਲ ਉਹ ਕੋਝਾ ਮਜ਼ਾਕ ਕੀਤਾ aam aadmi party ਨੇ, ਜਿੱਦਾਂ ਭੇਡਾਂ ਨੂੰ ਕਿਸੇ ਨੇ ਕਿਹਾ ਸੀ ਤੁਹਾਨੂੰ ਕੰਬਲ ਮਿਲਣਗੇ ਤੇ ਉਹ ਭੇਡ ਦਾ ਬੱਚਾ ਪੁੱਛਦਾ ਮਾਂ ਕਿੱਥੋਂ ਮਿਲਣਗੇ, ਫਿਰ ਭੇਡਾਂ ਸੋਚੀ ਪੈ ਗਈਆਂ ਕਿ ਖੱਲ ਤਾਂ ਸਾਡੀ ਲੈਣੀ ਹੈ। ਬਾਈ ਸਾਢੇ ਤਿੰਨ ਹਜ਼ਾਰ ਕਰੋੜ ਰੁਪਇਆ ਕਰਜ਼ਾ ਪੰਜਾਬ ਤੇ, ਸਾਢੇ ਤਿੰਨ ਹਜ਼ਾਰ ਸਾਢੇ ਤਿੰਨ ਹਜ਼ਾਰ ਸਾਢੇ ਤਿੰਨ ਕਰੋੜ ਸਾਢੇ ਤਿੰਨ ਲੱਖ ਕਰੋੜ ਤੇ ਸਾਢੇ ਤਿੰਨ ਕਰੋੜ ਜਿਹੜੀ ਆਬਾਦੀ ਹੈ, ਮੈਨੂੰ ਲੱਗਦਾ ਮੇਰੇ ਡਾਟੇ ਮੁਤਾਬਕ, ਸ਼ਾਇਦ ਮੈਂ ਗਲਤ ਵੀ ਹੋ ਸਕਦਾ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਲੱਖ ਡੇਢ ਲੱਖ ਹਰੇਕ ਤੇ ਕਰਜ਼ਾ।
ਸਾਢੇ ਤਿੰਨ ਲੱਖ ਕਰੋੜ।
ਤੇ ਜਦੋਂ ਤੁਸੀਂ ਇਹ ਸੋਚੋ ਕਿ ਸਾਨੂੰ ਚੀਜ਼ ਇੱਕ ਚੀਜ਼ ਸਰਕਾਰ ਫ੍ਰੀ ਦੇ ਰਹੀ ਹੈ, ਨੱਬੇ ਪਰਸੈਂਟ ਉਹ ਦੂਸਰੀਆਂ ਚੀਜ਼ਾਂ ਮਹਿੰਗੀਆਂ ਦੇਗੀ। ਤੇ ਇਸ ਲਈ ਹੁਣ ਤਾਂ ਗਰੀਬ ਬੰਦੇ ਲਈ ਤਾਂ ਆਪਦੀ ਰਸੋਈ ਚਲਾਣੀ ਬਹੁਤ ਔਖੀ ਹੋ ਗਈ। ਸਾਨੂੰ ਮੈਂ ਇਹੀ ਕਹਿਣਾ ਨਾ, ਤੁਹਾਡਾ ਬੱਚਾ ਪੜ੍ਹਿਆ ਲਿਖਿਆ ਹੋਊਗਾ, ਫਿਜ਼ੀਕਲ ਫਿੱਟ ਹੋਊਗਾ। ਤੁਸੀਂ
ਤੁਸੀਂ ਤੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਰਹੇ ਹੋ ਵੀ ਸਿਆਸਤ ਇਹਦੇ ਤੇ ਹੋਣੀ ਚਾਹੀਦੀ ਹੈ, ਪਰ ਜਿਹੜੇ ਕੌਮੀ ਇਨਸਾਫ ਮੋਰਚੇ ਦਾ ਹਿੱਸਾ ਬਣਦੇ ਨੇ ਉਹਨਾਂ ਨੂੰ ਐਂ ਦਿਖਾਇਆ ਜਾਂਦਾ ਕਿ ਜਿਵੇਂ ਪਤਾ ਨਹੀਂ ਕੀ ਮੰਗਣ ਆ ਗਏ ਆ ਇਹ, ਪਤਾ ਨਹੀਂ ਹੋਰ ਹੀ ਦੇਸ਼ ਚੋਂ ਆਏ ਆ ਜਾਂ ਹੋਰ ਦੇਸ਼ 'ਚ ਦੇ ਬੰਦੇ ਆ।
ਦੇਖੋ ਜੀ, ਮੈਂ ਨਾ ਤਾਂ ਜਿਹੜਾ ਪਿਛਲੇ ਸਾਲ ਵਾਕਿਆ ਹੋਇਆ, ਦੋ ਸਾਲ ਹੋ ਚੱਲੇ ਆ, ਪ੍ਰਧਾਨ ਮੰਤਰੀ ਬਾਜੇ ਕੇ ਮੇਰਾ ਦੋਸਤ ਸੀਗਾ, ਜਿੰਨਾ ਕੁ ਮੈਂ ਉਹਨੂੰ ਜਾਣਦਾ, ਪਿਛਲੇ ਪੰਜ ਸਾਲ ਤੋਂ ਸਾਡੇ ਏਰੀਏ 'ਚ ਫਿਰੋਜ਼ਪੁਰ 'ਚ ਵਿਆਹ ਮੱਲਾਂ ਵਾਲੇ, ਉਹ ਪੰਜਾਹ ਪੰਜਾਹ ਪਰਸੈਂਟ ਹੈ।
ਜੀ।
ਪੰਜਾਹ ਪਰਸੈਂਟ ਵੀ ਚਲੋ ਹੁਣ ਤਾਂ ਜੋ ਉਹਦਾ ਆਪਾਂ ਕਹਿ ਸਕਦੇ ਹਾਂ, ਉਹਨੂੰ ਇਹ ਨਹੀਂ ਪਤਾ ਮੈਂ ਕਿਹੜੀ ਗੱਲ ਕਿੱਥੇ ਕਰਨੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਯਾਰ ਇਹਨੂੰ ਬੰਦੇ ਨੂੰ ਪਤਾ ਨਹੀਂ।
ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੂ ਸਾਜੋ ਖੇਤ।
ਠੀਕ ਹੈ ਜੀ। ਉਸ ਤੋਂ ਬਾਅਦ ਉਸ ਬੰਦੇ ਦੇ ਨੈਸ਼ਨਲ ਸਿਕਿਉਰਿਟੀ ਐਕਟ ਲਾ ਦੇਣਾ, ਉਸ ਬੰਦੇ ਦੇ ਲੱਗਦਾ ਨੈਸ਼ਨਲ ਸਿਕਿਉਰਿਟੀ ਐਕਟ ਜਿਹਨੂੰ ਦੇਸ਼ ਤੋਂ ਖਤਰਾ ਹੋਵੇ, ਜਾਂ ਬੰਬ, ਹਥਿਆਰ, ਗ੍ਰਨੇਡ ਫੜੀਚੇ ਹੋਣ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰ ਦੇ ਵਿੱਚ ਜੁੜ ਕੇ ਬੈਠੀ ਹੋਈ ਗੁਰੂ ਪਿਆਰੀ ਸਾਧ ਸੰਗਤ, ਗੁਰੂ ਫਤਿਹ ਪ੍ਰਵਾਨ ਕਰਨੀ ਜੀ।
ਉਹਦੇ ਘਰੋਂ ਇੱਕ ਸ੍ਰੀ ਸਾਹਿਬ ਫੜੀਚਾ, ਇੱਕ ਉਹਨੇ ਗਲ 'ਚ ਪਾਇਆ, ਜਿਹੜੇ ਲੋਕ ਕਹਿੰਦੇ ਭੱਜੇ ਭੱਜੇ ਜਾਂਦੇ ਨੇ, ਵੀਡੀਓ ਪਾਈ ਜ਼ਰੂਰੀ ਸੀਗੀ ਪਾਉਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਪੈਸ਼ਲ ਤੌਰ ਤੇ ਇੱਥੋਂ ਦੇ ਪ੍ਰਬੰਧਕ ਵੀਰਾਂ ਨੇ ਜਿਹੜਾ ਉਪਰਾਲਾ ਕੀਤਾ ਸੀ, ਇਸ ਮੌਜੂਦਾ ਕੋਣੀ ਸਰਕਾਰ ਤੇ ਅੰਨ੍ਹੀ ਸਰਕਾਰ ਦੀ ਅੱਖਾਂ ਖੋਲ੍ਹਣ ਵਾਸਤੇ, ਕੰਨ ਖੋਲ੍ਹਣ ਵਾਸਤੇ ਉਪਰਾਲਾ ਕੀਤਾ ਪਿਆ।
ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਹਿਲੇ ਦਿਨ ਇਹਨਾਂ ਅਰੈਸਟ ਕਰ ਲਿਆ ਸੀ, ਜੋ ਸੁਣਿਆ ਉਹਨਾਂ ਦੇ ਬਾਪ ਮੁਤਾਬਕ ਇੱਕ ਗੇਮ ਖੇਡੀ ਗਈ, ਇੱਕ ਐਵੇਂ ਜਾਣ ਕੇ ਕਰਵਾਇਆ ਗਿਆ ਵੀ ਨਹੀਂ ਜੀ ਇਹ ਤਾਂ ਇਹਦਾ ਅਰੈਸਟ ਹੀ ਨਹੀਂ ਹੁੰਦਾ, ਭੇਸ ਬਦਲਦਾ।
ਅਸੀਂ ਕੋਸ਼ਿਸ਼ ਕਰਕੇ ਇਸ ਗੌਰਮੈਂਟ ਨੂੰ ਸੁਨੇਹਾ ਦੇਵਾਂਗੇ ਕਿ ਜਿਹੜੇ ਸਾਡੇ ਬੰਦੀ ਸਿੰਘ ਬਿਨਾਂ ਕਿਸੇ ਲਿਮਟ ਤੋਂ ਅਨਲਿਮਟਿਡ ਕਰਕੇ ਜੇਲ੍ਹਾਂ 'ਚ ਡੱਕੇ ਨੇ, ਉਹਨਾਂ ਨੂੰ ਰਿਹਾ ਕਰਨ ਵਾਸਤੇ ਉਹ ਸੁਨੇਹਾ ਦੇਣਾ ਸੀ ਕਿ ਦੂਰ ਦਰਾਡੋਂ ਸੰਗਤਾਂ ਜਿਹੜੀਆਂ ਨੇ, ਕਾਫੀ ਵੱਡੀ ਸੰਗਤ 'ਚ ਪਹੁੰਚ ਰਹੀਆਂ ਸਨ ਤੇ ਹਰ ਜਗ੍ਹਾ ਤੇ ਉਪਰਾਲਾ ਇਹਨਾਂ ਨੇ, ਇਸ ਗੌਰਮੈਂਟ ਨੇ ਹਰ ਤਰੀਕੇ ਦੇ ਨਾਲ ਬੰਦੀਆਂ ਸੰਗਤਾਂ ਨੂੰ ਰੋਕਣ ਦਾ ਉਪਰਾਲਾ ਕੀਤਾ।
ਦੇਖੋ, ਕਿਸੇ ਤੇ ਵੀ ਨੈਸ਼ਨਲ ਸਿਕਿਉਰਿਟੀ ਐਕਟ ਨਹੀਂ ਸੀ ਬਣਦਾ। ਸਾਡਾ ਗੁਰੂ ਗ੍ਰੰਥ ਸਾਹਿਬ ਹੈ, ਮੈਂ ਅਸੀਂ ਮਾਣ ਨਾਲ ਕਹਿੰਦੇ ਹਾਂ, ਜੇਕਰ ਅਸੀਂ ਕਿਸੇ ਸਿੰਘ ਬੇਦੋਸ਼ ਫੜੀਚਾ ਹੈ, ਜੇ ਅਸੀਂ ਉੱਥੇ ਉਹਨਾਂ ਨੇ ਪਹਿਲੋਂ ਕਿਹਾ ਸੀਗਾ ਪ੍ਰਸ਼ਾਸਨ ਨੂੰ ਅਸੀਂ ਗੁਰੂ ਗ੍ਰੰਥ ਸਾਹਿਬ ਲੈ ਕੇ ਆਵਾਂਗੇ, ਪ੍ਰਸ਼ਾਸਨ ਨੂੰ ਚਾਹੀਦਾ ਸੀ। ਪਹਿਲੀ ਗੱਲ ਉਹ ਸਿੰਘ ਜਿਹਨੂੰ ਛਡਾਉਣ ਗਿਆ ਸੀ ਉਹਦੀ ਇੰਨੀ ਗਲਤੀ ਨਹੀਂ ਸੀ, ਪਰ ਫੇਰ ਵੀ ਜਦੋਂ ਉਹਨੂੰ ਲੈ ਕੇ ਗਏ ਆ, ਕੋਈ ਮਾੜੀ ਗੱਲ ਨਹੀਂ। ਜਦੋਂ ਖਾਲਸਾ ਫੌਜ ਜਾਂਦੀ ਹੈ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਇੱਥੋਂ ਤੱਕ ਜਦੋਂ ਰਾਜਨਾਥ ਸਿੰਘ ਆਪਣੀ ਸਿੱਖ ਰੈਜੀਮੈਂਟ ਤੋਰਦੇ ਆ ਚੀਨ ਦੇ ਬਾਰਡਰ ਤੇ, ਉੱਥੇ ਵੀ ਉਹਨਾਂ ਕੋਲ ਨਿਸ਼ਾਨ ਸਾਹਿਬ ਹੁੰਦੇ ਆ, ਗੁਰੂ ਗ੍ਰੰਥ ਸਾਹਿਬ ਹੁੰਦਾ।
ਇਹ ਆਪਣੇ ਆਪ ਹੀ ਇੱਕ ਡੈਮੋਕ੍ਰੇਸੀ ਕੰਟਰੀ ਅਖਵਾਉਂਦੀ ਹੈ। ਇਹ ਦੁਨੀਆ ਭਰ ਬਾਹਰ ਨਿਕਲੇ ਵੇਖੋ ਕਿ ਹਰ ਦੇਸ਼ ਦੇ ਵਿੱਚ ਇੱਕ ਆਮ ਨਾਗਰਿਕ ਨੂੰ ਇੱਕ ਸਹੂਲਤ ਦਿੱਤੀ ਜਾਂਦੀ ਹੈ ਕਿ ਉਹ ਕਿਤੇ
ਇਹ ਕੋਈ ਐ ਇਸ਼ੂ ਨਹੀਂ ਸੀਗਾ।
ਤੁਸੀਂ ਬਾਰਡਰ ਦੀ ਗੱਲ ਕੀਤੀ ਵੀ ਖਨੌਰੀ ਬਾਰਡਰ ਤੋਂ ਆਏ ਆ, ਅੱਜ ਦੇਖਿਆ ਗਿਆ ਕਿ ਇੱਥੇ ਵੀ ਪਾਣੀ ਦੀਆਂ ਬੁਛਾੜਾਂ ਚੱਲੀਆਂ, ਹੰਝੂ ਗੈਸ ਦੇ ਗੋਲੇ ਇਸ ਬਾਰਡਰ ਤੇ ਵੀ ਸੱਟੇ ਗਏ।
ਵੀ ਖਲੋ ਕੇ ਕਿਸੇ ਵੀ ਗੱਲ ਦਾ ਪ੍ਰੋਟੈਸਟ ਕਰ ਸਕਦਾ, ਉਹਦੀ ਵਿਰੋਧਤਾ ਕਰ ਸਕਦਾ, ਆਪਣਾ ਰੋਸ ਦੱਸ ਸਕਦਾ। ਪਰ ਇਹ ਅੱਜ ਦੇ ਹਾਲਾਤਾਂ ਵਿੱਚ ਪੀਸਫੁਲੀ ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਸੰਗਤਾਂ ਸੰਗਤਾਂ ਦੇ ਬੜੇ ਚੰਗੇ ਉਪਰਾਲੇ ਨੇ ਤੇ ਇੱਥੇ ਸਾਡੇ ਕੋਲ ਸਿੱਖ ਕੌਮ ਦੇ ਪੰਜ ਪਿਆਰੇ ਸਾਹਿਬਾਨ ਵੀ ਹਾਜ਼ਰ ਸਨ।
ਦੇਖੋ ਜੀ, ਇਹ ਬੜੀ ਖਿਲਾਉਣੀ ਹਰਕਤ ਹੈ। ਇਹ ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਇਹ ਸੈਂਟਰ ਗੌਰਮੈਂਟ ਦੇ ਅੰਡਰ ਆਉਂਦਾ। ਸੈਂਟਰ ਗੌਰਮੈਂਟ ਚਾਹੇ ਕਾਂਗਰਸ ਦੀ ਆ ਜੇ, ਚਾਹੇ ਜੁਆਇੰਟ ਆ ਜੇ, ਚਾਹੇ ਬੀਜੇਪੀ ਦੀ ਆ ਜੇ, ਕਦੇ ਵੀ ਸਿੱਖਾਂ ਦੀ ਨਾ ਬਣੀ ਨਾ ਬਣ ਸਕਦੀ ਹੈ।
ਉਹਨਾਂ ਦੀ ਰਹਿਨਮਾਈ ਦੇ ਵਿੱਚ ਜਿਹੜਾ ਇਹ ਉਪਰਾਲਾ ਜਿਹਨੂੰ ਨਗਰ ਕੀਰਤਨ ਜਾਂ ਪ੍ਰੋਟੈਸਟ ਕਰਨ ਨੂੰ ਤੋਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਕਿਸੇ ਨੇ ਕੋਈ ਵੀ ਸੱਚ ਨਹੀਂ ਕੀਤਾ ਤੇ ਜੋ ਕੁਝ ਵਾਪਰਿਆ, ਮੇਰੇ ਤੋਂ ਪਹਿਲਾਂ ਸਾਡੀ ਭੈਣ ਜਿਹੜੀ ਇੱਥੇ ਹਾਜ਼ਰ ਸੀ, ਉਹਨੇ ਐਕਸਪਲੇਨ ਕੀਤਾ, ਬਿਨਾਂ ਕਿਸੇ ਵਜ੍ਹਾ, ਬਿਨਾਂ ਕਿਸੇ ਖਾਸ ਕਾਰਨ ਤੋਂ ਵੀ ਆਣ ਕੇ ਇੱਥੇ ਪਾਣੀ ਸੁੱਟਣਾ ਤੇ ਗੋਲੇ ਚਲਾਉਣੇ, ਅੱਥਰੂ ਗੈਸ ਸੁੱਟਣੀ ਜਿਹੜੀ ਹੈ, ਸਾਰੇ ਸਮਝਦੇ ਆਪ ਨਿੰਦਣਯੋਗ ਹੈ।
ਸਿੱਖਾਂ ਨੂੰ ਇੱਕ ਲੰਗਰ ਲਾਉਣ ਵਾਲੇ ਤੇ ਜਾਂ ਸ਼ਹੀਦੀਆਂ ਦੇਣ ਤੋਂ ਇਲਾਵਾ ਹੋਰ ਕੁਝ ਨਹੀਂ ਸਮਝਿਆ ਜਾਂਦਾ। ਪਰ ਦਿਲ ਨੂੰ ਦੁੱਖ ਲੱਗਦਾ ਜਦੋਂ ਸਾਡੇ ਵੱਡ ਵਡੇਰੇ ਸ਼ਹੀਦ ਊਧਮ ਸਿੰਘ ਵਰਗੇ ਇੱਕੀਆਂ ਸਾਲਾਂ ਬਾਅਦ ਬਦਲਾ ਲੈਂਦੇ ਮਾਈਕਲ ਐਡਵਾਇਰ ਨੂੰ ਮਾਰ ਕੇ, ਤੇ ਉੱਥੇ ਮਾਈਕਲ ਐਡਵਾਇਰ ਦੀ ਬੇਟੀ ਵੱਲੋਂ ਇਹ ਕਿਹਾ ਗੱਲ ਕਹੀ ਜਾਂਦੀ, ਜਿਹੜੀ ਕਿ ਵਕੀਲ ਹੁੰਦੀ ਹੈ, ਵੀ ਤੂੰ ਇੱਕ ਵਾਰੀ ਕਹਿ ਦੇ ਮੈਂ ਨਹੀਂ ਮਾਰਿਆ। ਉਹਦੇ ਕਹਿਣ ਦਾ ਮਕਸਦ ਇਹ ਸੀ, ਉਹਨਾਂ ਦੇ ਬੈਕ ਸਟੋਰੀ ਸੀ, ਹਾਲਾਂਕਿ ਉਹਨੂੰ ਇਹ ਨਹੀਂ ਕਹਾਣੀ 'ਚ ਦਿਖਾਇਆ ਕਿ ਉਹਨੂੰ ਪਿਆਰ ਕਰਦੀ ਸੀ।
ਤੇ ਮੈਂ ਇਸ ਪਲੇਟਫਾਰਮ ਤੋਂ, ਇਸ ਵੀਡੀਓ ਦੇ ਰਾਹੀਂ ਦੁਨੀਆ ਭਰ ਵਿੱਚ ਬੈਠੇ ਹਰ ਗੁਰਸਿੱਖ ਵੀਰ, ਭੈਣ, ਭਰਾ ਨੂੰ ਸੁਨੇਹਾ ਵੀ ਦੇਣਾ ਚਾਹੁੰਦਾ ਤੇ ਵੀਹਵੀਂ ਸਦੀ ਦੇ ਮਹਾਨ ਸਿੱਖ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦਾ ਉਹ ਸੁਨੇਹਾ ਵੀ ਯਾਦ ਕਰਵਾਉਣਾ ਚਾਹੁੰਦਾ ਵਾਂ।
ਉਹਨਾਂ ਦੀ ਇਹ ਸਟੋਰੀ ਸੀ, ਸਾਡੇ ਆਉਣ ਵਾਲੇ ਸਮੇਂ ਆਉਣ ਵਾਲੀਆਂ ਸੱਤ ਨਸਲਾਂ ਸਾਡੇ ਤੇ ਦਾਗ ਲੱਗ ਜੂਗਾ ਕਿ ਇੱਕ ਇੰਨੀ ਸਿਕਿਉਰਿਟੀ ਵਾਲੇ ਕੈਸਟਨ ਹਾਲ ਦੇ ਵਿੱਚ ਇੱਕ ਬੰਦਾ ਪੰਜਾਬੀ ਆਇਆ, ਪਿਸਟਲ ਲੈ ਕੇ ਮਾਰ ਗਿਆ, ਉਹਨਾਂ ਦੇ ਇੱਕ ਧੱਬਾ ਲੱਗਦਾ। ਅਜੇ ਵੀ ਕੈਸਟਨ ਹਾਲ 'ਚ ਤਾਂ ਸ਼ਹੀਦ ਊਧਮ ਸਿੰਘ ਜੀ ਦਾ ਨਾਂ ਚੱਲਦਾ, ਅਜੇ ਵੀ ਗੋਰੇ ਕੰਬਦੇ ਆ।
ਸੰਤ ਹਰ ਤਕਰੀਰ ਦੇ ਵਿੱਚ ਖਾਸ ਤੌਰ ਤੇ ਗੱਲ ਕਹਿੰਦੇ ਸਨ ਕਿ ਘਰ ਘਰ ਜਾ ਕੇ ਮਾਤਾ ਨੂੰ, ਹਰ ਬਜ਼ੁਰਗ ਨੂੰ, ਹਰ ਬੱਚੇ ਨੂੰ ਦੱਸ ਦਿਓ ਸਿੱਖ ਕੌਮ ਗੁਲਾਮ ਹੈ, ਆਜ਼ਾਦੀ ਸਾਡਾ ਹੱਕ ਹੈ।
ਗੱਲ ਇਹ ਹੈ ਵੀ ਇੰਨਾ ਸੰਘਰਸ਼ ਘਾਲਣਾ ਘਾਲ ਕੇ ਆਜ਼ਾਦੀ ਦਵਾਈ। ਅੱਜ ਸ਼ਹੀਦ ਭਗਤ ਸਿੰਘ, ਊਧਮ ਸਿੰਘ ਵਰਗੇ ਜਿਉਂਦੇ ਹੁੰਦੇ ਤੇ ਕੀ ਦੇਖਦੇ? ਮੈਂ ਆਹੋ ਆਹ ਦੇਸ਼ ਆਜ਼ਾਦ ਕਰਾਇਆ ਸੀਗਾ।
ਤੇ ਇਹ ਗੌਰਮੈਂਟਾਂ ਜਿਹੜੀਆਂ ਨੇ, ਖਾਸ ਤੌਰ ਤੇ ਪੰਜਾਬ ਦੇ ਅੰਦਰ ਇਸ ਭਾਰਤ ਦੀ ਧਰਤੀ ਦੇ ਉੱਤੇ ਹਰ ਚੜ੍ਹਦੇ ਸੂਰਜ ਹੀ ਸਿੱਖ ਕੌਮ ਨੂੰ ਦੱਸਦੇ ਨੇ ਕਿ ਤੁਸੀਂ ਸਾਡੇ ਗੁਲਾਮ ਹੋ।
ਇੱਕ ਅੰਗਰੇਜ਼ ਕਿਤਾਬ ਲਿਖਦਾ ਬਾਈ ਜੀ, ਉਹ ਲਿਖਦਾ, ਜੇਕਰ ਤੁਸੀਂ ਸਾਡੇ ਤੋਂ ਗੋਰੀ ਚਮੜੀ ਵਾਲੇ ਤੋਂ ਦੇਸ਼ ਆਜ਼ਾਦ ਕਰਾਉਣਾ ਚਾਹੁੰਦੇ ਹੋ ਨਾ, ਪਰ ਜਦੋਂ ਕਾਲੀ ਚਮੜੀ ਵਾਲੇ ਆ ਗਏ ਨਾ, ਚਿੱਟੇ ਕੱਪੜੇ ਪਾ ਕੇ, ਬਾਈ ਤੁਹਾਨੂੰ ਜੀਣ ਜੋਗਾ ਨਹੀਂ ਰਹਿਣ ਦੇਣਾ।
ਤੇ ਅੱਜ ਉਹ ਗੁਲਾਮਾਂ ਵਾਲਾ ਜਿਹੜਾ ਵਤੀਰਾ ਇਹਨਾਂ ਨੇ ਕਰਕੇ ਦਿਖਾਇਆ।
ਸਾਡੇ ਪੰਜਾਬ ਨੂੰ ਇਦਾਂ ਹੋਇਆ। ਜਦੋਂ ਪੰਜ ਜਦੋਂ ਇੰਡੀਆ ਪਾਕਿਸਤਾਨ ਆਜ਼ਾਦ ਹੋਇਆ, ਅਸੀਂ ਨਹੀਂ ਕਹਿੰਦੇ ਅਸੀਂ ਬਰਬਾਦ ਹੋਏ ਹਾਂ, ਸਾਡਾ ਪੰਜਾਬ ਬਰਬਾਦ ਹੋਇਆ ਬਾਈ, ਸਾਡਾ ਵੰਡਿਆ ਗਿਆ।
ਜਿੱਥੇ ਵੀ ਇੱਕ ਮੇਰਾ ਕੋਈ ਵੀਰ ਬੈਠਾ ਹੈ, ਕੋਈ ਘਰ ਬੈਠਾ ਹੈ, ਕੋਈ ਪ੍ਰਦੇਸ਼ ਬੈਠਾ ਹੈ, ਹਰ ਇੱਕ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਇਹ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਨੂੰ ਵਧਾਉਣ ਵਾਸਤੇ ਹਰ ਗੁਰਸਿੱਖ ਨੂੰ ਆਪਣਾ ਫਰਜ਼ ਨਿਭਾਉਂਦੇ ਹੋਏ ਆਪਣਾ ਯੋਗਦਾਨ ਪਾਉਣਾ ਚਾਹੀਦਾ।
ਜਾਂ ਨਾ ਤਾਂ ਜਿਨਾਹ ਸਾਹਿਬ ਵੀ ਪੰਜਾਬ ਤੋਂ ਸੀ, ਨਾ ਪਟੇਲ ਤੇ ਨਾ ਹੀ ਨਹਿਰੂ। ਇਹ ਚਾਹੁੰਦੇ ਸੀ, ਜਿਹੜੇ ਕਹਿੰਦੇ ਆ ਨਾ ਬੀਜੇਪੀ ਹਿੰਦੂ ਰਾਸ਼ਟਰ ਦੀ ਮੰਗ ਕਰਦੇ ਆ, ਸਭ ਤੋਂ ਵੱਡਾ ਮਾਸਟਰ ਮਾਈਂਡ ਪਟੇਲ ਤੇ ਨਹਿਰੂ ਸੀਗੇ, ਜਿਨ੍ਹਾਂ ਨੇ ਪਹਿਲਾਂ ਤਾਂ ਪੱਚੀ ਪੰਜਾਹ ਲੱਖ ਮੁਸਲਮਾਨ ਅਲੱਗ ਕਰਾਇਆ ਪਾਕਿਸਤਾਨ 'ਚ, ਫਿਰ ਉਦੋਂ ਜੰਗ ਲੜ ਕੇ ਇਕਹੱਤਰ ਵਾਲੀ ਜਾਂ ਪੈਂਹਠ ਵਾਲੀ, ਫਿਰ ਬੰਗਲਾਦੇਸ਼ ਦਾ ਪੱਚੀ ਕਰੋੜ ਅਲੱਗ ਕਰਾਇਆ।
ਤੇ ਇਹ ਜਿਹੜਾ ਮੋਰਚਾ ਆਰੰਭ ਕੀਤਾ ਸ਼ਾਂਤਮਈ ਤਰੀਕੇ ਦੇ ਨਾਲ, ਗੁਰੂ ਸਾਹਿਬਾਂ ਨੇ ਜਿਹੜਾ ਸਾਨੂੰ ਦੱਸਿਆ, ਸੰਘਰਸ਼ ਦਿੱਤਾ, ਸਾਡੇ ਗੁਰੂ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਵੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਬੈਠੇ ਸਨ ਤੇ ਬਾਬਾ ਬੁੱਢਾ ਸਾਹਿਬ ਵੀ ਸੰਗਤਾਂ ਦਾ ਹੜ੍ਹ ਲੈ ਕੇ ਉੱਥੇ ਪਹੁੰਚਦੇ ਸਨ ਤੇ ਉਹ ਉਸ ਰੂਹਾਨੀ ਸ਼ਕਤੀ ਦੇ ਨਾਲ ਸਾਰਾ ਭਾਣਾ ਵਾਪਰਿਆ ਸੀ।
ਨੀ ਇਹਨਾਂ ਨੇ ਰੱਖੀ, ਪੱਚੀ ਕਰੋੜ ਇੱਧਰ ਰੱਖ ਲਿਆ, ਪੱਚੀ ਉਧਰ, ਪੱਚੀ ਉਧਰ। ਜੇ ਇਕੱਠਾ ਹੁੰਦਾ ਇਹ ਤਾਂ ਲੈ ਜਾਣਾ ਸੀ ਲੱਕੋਂ।
ਸ਼ਾਂਤਮਈ ਤਰੀਕੇ ਦੇ ਨਾਲ ਸਾਨੂੰ ਉਪਰਾਲਾ ਕਰਨੇ ਚਾਹੀਦੇ ਨੇ।
ਤੇ ਸਾਨੂੰ ਕਿਉਂ ਅਲੱਗ ਕੀਤਾ ਗਿਆ ਪੰਜਾਬ ਨੂੰ?
ਆਪਣੇ ਸ਼ਹੀਦ ਸਿੰਘਾਂ ਨੂੰ ਹਰ ਤਰੀਕੇ ਨਾਲ ਯਾਦ ਕਰਕੇ ਉਹਨਾਂ ਦੀ ਮਨ ਸ਼ਕਤੀ ਕਰਾਉਣ ਵਾਸਤੇ ਆਪਣਾ ਉਪਰਾਲਾ ਕਰਨਾ ਚਾਹੀਦਾ।
ਮਹਾਰਾਜਾ ਰਣਜੀਤ ਸਿੰਘ ਦਾ ਜਨਮ ਉੱਥੋਂ ਦਾ, ਹਰੀ ਸਿੰਘ ਨਲਵਾ ਦਾ, ਮਾਨ ਸਿੰਘ ਦਾ ਚਿਹਰਾ ਉੱਥੇ ਪਿਆ, ਠੀਕ ਹੈ ਜੀ, ਆਪਣੇ ਗੁਰੂ ਰਾਮਦਾਸ ਦਾ ਜਨਮ ਦਿਹਾੜਾ ਉੱਥੋਂ ਦਾ, ਸਾਡਾ ਰਾਜਾ ਰਣਜੀਤ ਸਿੰਘ ਦਾ ਕਿਲ੍ਹਾ।
ਇੱਕ ਗੱਲ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ ਕਿ ਇੱਥੇ ਮੇਰਾ ਥੋੜ੍ਹਾ ਭਾਰਤ ਤੋਂ ਬਾਹਰ ਰਹਿਣ ਦਾ ਮੌਕਾ ਮਿਲ ਰਿਹਾ, ਭਾਰਤ ਦੇ ਅੰਦਰ ਜਿਹੜੇ ਮੇਰੇ ਸਿੱਖ ਬੈਠੇ ਨੇ, ਘਰਾਂ 'ਚ ਬੈਠੇ ਨੇ, ਮੇਰਾ ਮੈਸੇਜ ਸੁਣਦੇ ਹੋਣਗੇ, ਉਹਨਾਂ ਤੱਕ ਬੇਨਤੀ ਕਰਦੇ ਹੱਥ ਜੋੜ ਕੇ ਕਿ ਤੁਸੀਂ ਪੰਜਾਬ 'ਚ ਰਹਿ ਕੇ ਉਹਨਾਂ ਸ਼ਹੀਦ ਸਿੰਘਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਭੁੱਲੇ ਹੋ, ਪਰ ਇਸ ਪੰਜਾਬ ਦੀ ਧਰਤੀ ਤੋਂ ਬਾਹਰ ਜਿਹੜੀ ਸਿੱਖ ਕੌਮ ਆਜ਼ਾਦੀ ਦਾ ਨਿੱਘ ਨਿੱਘ ਮਾਣ ਰਹੀ ਹੈ, ਉਹ ਸਾਡੇ ਉਹ ਸਾਰੇ ਹੀ ਵੀਰ ਤੁਹਾਡੇ ਇੱਥੋਂ ਨਾਲੋਂ ਜ਼ਿਆਦਾ ਸਰਗਰਮ ਨੇ।
ਉਹ ਕਹਿਣਗੇ ਵੀ ਇਹ ਲੋਕ ਜਦੋਂ ਉਹਨੂੰ ਦੇਖਣਗੇ ਤੇ ਇਹ ਭਾਵੁਕ ਹੋਣਗੇ, ਫਿਰ ਰਾਜ ਮੰਗਣਗੇ। ਸੁਣਨ ਚ ਇਹ ਆਉਂਦੀ ਸੀ ਫਿਰੋਜ਼ਪੁਰ ਜ਼ਿਲ੍ਹਾ ਜਿਹੜਾ ਸੀ ਪਾਕਿਸਤਾਨ ਨੂੰ ਦਿੱਤਾ ਗਿਆ ਸੀ ਤੇ ਲਾਹੌਰ ਜਿਹੜਾ ਪੰਜਾਬ, ਹਾਂਜੀ, ਪੰਜਾਬ 'ਚ ਆਉਂਦਾ ਸੀਗਾ। ਪਰ ਗੱਲ ਕਿਤੇ ਨਾ ਕਿਤੇ ਫੇਰ ਉੱਥੇ ਆਉਂਦੀ ਹੈ, ਇਹ ਸਾਡੇ ਪੰਜਾਬ ਨੂੰ ਵੰਡਿਆ ਗਿਆ ਬਾਈ, ਹੋਰ ਕੁਛ ਨਹੀਂ। ਸਾਡਾ ਉਦੋਂ ਪੱਚੀ ਲੱਖ ਬੰਦਾ ਮਾਰਿਆ ਗਿਆ, ਇੱਕ ਕਰੋੜ ਤੋਂ ਉੱਪਰ ਬੇਘਰ ਹੋ ਗਿਆ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਕਰਕੇ ਸਮਾਪਤੀ ਕਰਾਂਗਾ।
ਅਲੱਗ-ਅਲੱਗ ਜਥੇਬੰਦੀਆਂ ਦੇ ਵਿੱਚ ਆਪੋ ਆਪਣਾ ਉਪਰਾਲਾ ਕਰ ਰਹੇ ਨੇ।
ਮੈਨੂੰ ਲਗਾਤਾਰ ਅੱਠ ਸਾਲ ਹੋ ਗਿਆ ਜਾਂਦੇ ਨੂੰ ਪਾਕਿਸਤਾਨ। ਨਾਸਰ ਢਿੱਲੋਂ, ਵਕਾਰ ਪਿੰਡਰ ਸਾਰੇ ਮੇਰੇ ਦੋਸਤ ਬਣ ਗਏ ਆ, ਬਹੁਤ ਚੰਗੀ ਤਰ੍ਹਾਂ ਜਾਣਦੇ ਆ ਬਾਈ।
ਸਾਰੇ ਗੁਰਸਿੱਖਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕਰਕੇ ਇੱਕ ਸੰਸਥਾ ਵਰਲਡ ਸਿੱਖ ਪਾਰਲੀਮੈਂਟ ਬਣਾਈ ਹੈ ਕਿ ਪੰਜਾਬ ਦੀ ਖਬਰ ਨੂੰ ਪੂਰੀ ਦੁਨੀਆ ਤੱਕ ਪਹੁੰਚਾਇਆ ਜਾਵੇ।
ਜਦੋਂ ਦਸ ਦਿਨ ਅਸੀਂ ਰਹਿ ਕੇ ਨਾ, ਚਾਰ ਦਿਨ ਸਾਨੂੰ ਮੌਕਾ ਮਿਲਿਆ ਪੰਜਾਬੀ ਇੰਟਰਨ ਕਾਨਫਰੰਸ 'ਚ, ਜਿਹੜੀ ਵਰਲਡ ਦੀ ਦੂਸਰੀ ਸੀ, ਮੌਕਾ ਮਿਲਿਆ ਜਾਣ ਦਾ ਬਾਈ।
ਉਸ ਵਰਲਡ ਸਿੱਖ ਪਾਰਲੀਮੈਂਟ ਦੇ ਸਾਰੇ ਮੈਂਬਰਾਂ ਨੂੰ ਚੌਵੀ ਘੰਟੇ ਧਿਆਨ ਇੱਥੇ ਰਹਿੰਦਾ, ਉਸੇ ਵਾਸਤੇ ਸਪੈਸ਼ਲ ਤੌਰ ਤੇ ਪਹੁੰਚੇ ਸੀ ਤੇ ਇੱਥੋਂ ਦੇ ਅੱਜ ਉਪਰਾਲੇ ਵਿੱਚ ਯੋਗਦਾਨ ਵਧਾਇਆ ਜਾਵੇ।
ਜਦੋਂ ਅਸੀਂ ਉੱਥੋਂ ਤੁਰੇ ਨਾ ਬਾਈ, ਅੱਖਾਂ 'ਚ ਪਾਣੀ ਆ ਗਿਆ ਵੀ ਅਸੀਂ ਸਾਡਾ ਲਾਹੌਰ ਜਿੱਥੇ ਸਾਡੇ ਹੁਣ ਵੀ ਭਾਵੁਕ ਕਰੇ, ਜਿੱਥੇ ਸਾਡੇ ਰਾਜੇ ਨੇ ਚਾਲੀ ਸਾਲ ਰਾਜ ਕੀਤਾ ਹੋਵੇ, ਇੱਕ ਵੀ ਬੰਦਾ ਭੁੱਖ ਨਾਲ ਨਾ ਮਰਿਆ ਹੋਵੇ, ਇੱਕ ਵੀ ਕਿਸੇ ਦੀ ਧੀ ਭੈਣ ਦੀ ਇੱਜ਼ਤ ਨਾ ਲੁੱਟੀ ਗਈ ਹੋਵੇ ਤੇ ਇੱਕ ਵੀ ਕਿਸੇ ਚੋਰੀ ਨਹੀਂ ਹੋਈ ਤੇ ਇੱਕ ਵੀ ਬੰਦੇ ਨੂੰ ਫਾਂਸੀ ਨਾ ਹੋਈ ਹੋਵੇ।
ਪਰ ਇੱਥੋਂ ਵੀ ਗੌਰਮੈਂਟਾਂ ਜਿਹੜੀਆਂ ਨੇ ਬਹੁਤ ਗਲਤ ਤਰੀਕੇ ਨਾਲ ਕਰਕੇ ਕਰਦੀਆਂ ਨੇ, ਉਹਦਾ ਜਵਾਬ ਵੀ ਸਾਨੂੰ ਚੰਗੇ ਤਰੀਕੇ ਦੇ ਨਾਲ ਦੇਣਾ ਚਾਹੀਦਾ। ਤੇ ਮੈਂ ਵਰਲਡ ਸਿੱਖ ਪਾਰਲੀਮੈਂਟ ਦੇ ਪੂਰੀ ਦੁਨੀਆ 'ਚ ਬੈਠੇ ਮੈਂਬਰਾਂ ਨੂੰ ਬੇਨਤੀ ਕਰਾਂਗੇ ਕਿ ਉੱਥੇ ਬੈਠੇ ਵੀ ਆਪਣਾ ਉਪਰਾਲੇ ਹੋਰ ਵੱਧ ਕਰਕੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਆਪਣਾ ਯੋਗਦਾਨ ਪਾਈਏ।
ਦੱਸੋ ਇਹੋ ਜਿਹਾ ਰਾਜ ਤੇ ਸਾਡੇ ਵੱਡਿਆਂ ਦੀ ਕੀ ਬੀਤੀ ਹੋਏਗੀ ਜਦੋਂ ਉਹਨਾਂ ਨੂੰ ਕਿਹਾ ਗਿਆ ਵੀ ਸਾਰਾ ਕੁਝ ਛੱਡ ਕੇ ਲੈ ਵੀ ਤੁਸੀਂ ਇੱਥੋਂ ਚਲੇ ਜਾਓ। ਉਹ ਕੀ ਕਿਹੋ ਜਿਹੇ ਹਾਲਾਤ ਹੋਣਗੇ?
ਇੰਨੇ ਕੁ ਲਫ਼ਜ਼ਾਂ ਦੇ ਨਾਲ ਕੋਈ ਵੀ ਭੁੱਲ ਚੁੱਕ ਦੀ ਮਾਫੀ ਚਾਹੁੰਦਾ।
ਬਾਵੇ ਦਾ ਗੀਤ ਸੁਣ ਲਓ, ਉਹਨੂੰ ਦੇਖ ਕੇ ਰੋਂ ਕੜੇ ਰੂਹ ਕੜੇ ਖੜੇ ਹੋ ਜਾਂਦੇ ਆ ਬਾਈ।
ਦੁਬਾਰਾ ਫਿਰ ਬੇਨਤੀ ਕਰਦਾ ਦੁਨੀਆ ਭਰ 'ਚ ਬੈਠੇ ਤੇ ਹਰ
ਸੱਚੀ ਦਿਲ ਰੋਇਆ ਯਾਰ।
ਤਾਂ ਇਸ ਨੌਜਵਾਨ ਦੀਆਂ ਗੱਲਾਂ ਜਿੱਥੇ ਭਾਵੁਕ ਵੀ ਕਰਦੀਆਂ, ਉੱਥੇ ਜੋਸ਼ ਵੀ ਭਰਦੀਆਂ ਕਿ ਸਾਡਾ ਪਿਛੋਕੜ ਕੀ ਸੀ, ਸਾਨੂੰ ਦਿੱਤਾ ਕੀ ਗਿਆ ਤੇ ਸਾਡੇ ਨਾਲ ਵਿਤਕਰਾ ਕਿਉਂ ਹੁੰਦਾ ਹੈ।
ਘਰ ਵਿੱਚ ਬੈਠੇ ਮੇਰੇ ਵੀਰ ਭੈਣ ਭਰਾ ਨੂੰ ਤੇ ਘਰੋਂ ਨਿਕਲ ਕੇ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਵਾਸਤੇ ਸਾਨੂੰ ਆਪਣਾ ਯੋਗਦਾਨ ਪਾਉਣਾ ਚਾਹੀਦਾ।
ਇਹ ਜਿਹੜੇ ਸਵਾਲ ਚੁੱਕੇ ਗਏ ਨੇ ਇਸ ਇੰਟਰਵਿਊ ਦੇ ਦੌਰਾਨ, ਜਿਹੜੇ ਨੌਜਵਾਨ ਨੇ ਗੱਲਾਂ ਕੀਤੀਆਂ ਨੇ, ਇਹਨਾਂ ਬਾਰੇ ਤੁਹਾਡਾ ਕੀ ਖਿਆਲ ਹੈ?
ਇੰਨੇ ਕੁ ਬਚਨ ਪ੍ਰਵਾਨ ਕਰਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੀ ਆਪਣਾ ਵਿਚਾਰ ਜ਼ਰੂਰ ਸਾਂਝਾ ਕਰਿਓ। ਕੌਮੀ ਇਨਸਾਫ ਮੋਰਚੇ ਤੋਂ ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ Fateh.